ਪੰਜਾਬ ਦੀ ਮਾਂ ਖੇਡ, ਜਿਸ ਨੂੰ ਹਰ ਪੰਜਾਬੀ ਨੇ ਇੱਕ ਵੱਖਰਾ ਪਿਆਰ ਅਤੇ ਇੱਜ਼ਤ ਦਿੱਤੀ, ਉਹ ਖੇਡ ਹੈ ਕਬੱਡੀ। ਇਹ ਖੇਡ ਹਰ ਪੰਜਾਬੀ ਦੇ ਦਿਲ ਦੇ ਵਿੱਚ ਮਿੱਟੀ ਦੀ ਖੁਸ਼ਬੂ ਦੇ ਵਾਂਗੂ ਜੁੜਿਆ ਹੋਇਆ ਹੈ ਤੇ ਜਦੋਂ ਵੀ ਕਬੱਡੀ ਦੀ ਗੱਲ ਆਉਂਦੀ ਹੈ ਤਾਂ ਇੱਕ ਨਾਂ ਜਿਹੜਾ ਆਪੋ ਆਪੇ ਜ਼ੁਬਾਨ ਦੇ ਉੱਤੇ ਆ ਜਾਂਦਾ ਹੈ, ਉਹ ਹੈ ਹਰਜੀਤ ਸਿੰਘ ਬਾਜਾਖਾਨਾ। ਬਾਜਾਖਾਨਾ ਪਿੰਡ ਤੋਂ ਉੱਠ ਕੇ ਕੁੱਲ ਦੁਨੀਆ ਦੇ ਵਿੱਚ ਆਪਣੀ ਖੇਡ ਦੀ ਧਾਕ ਜਮਾਉਣ ਵਾਲੇ ਹਰਜੀਤ ਦੀ ਯਾਦ ਦੇ ਵਿੱਚ ਅੱਜ ਵੀ ਕਬੱਡੀ ਕੱਪ ਹੁੰਦੇ ਨੇ। ਉਹਨਾਂ ਦੇ ਨਾਂ ਉੱਤੇ ਉੱਭਰਦੇ ਖਿਡਾਰੀਆਂ ਨੂੰ ਅਵਾਰਡ ਦਿੱਤੇ ਜਾਂਦੇ ਨੇ। ਬਾਜਾਖਾਨਾ ਵਿਖੇ ਹਰਜੀਤ ਦੇ ਨਾਂ ਉੱਤੇ ਰੱਖੇ ਸਰਕਾਰੀ ਸਕੂਲ ਦੇ ਨਾਂ ਦੇ ਨਾਲ-ਨਾਲ ਉਹਨਾਂ ਦੀ ਯਾਦਗਾਰੀ ਵੀ ਬਣਾਈ ਗਈ ਹੈ, ਜਿੱਥੇ ਹਰਜੀਤ ਦੇ ਦੋ ਬੁੱਤ, ਤਸਵੀਰਾਂ, ਪੇਂਟਿੰਗ, ਜੀਵਨ ਵੇਰਵਾ ਤੇ ਉਹਨਾਂ ਵੱਲੋਂ ਜਿੱਤੀਆਂ ਗਈਆਂ ਟਰੋਫੀਆਂ ਅਤੇ ਕੱਪ ਰੱਖੇ ਗਏ ਨੇ। ਹਰਜੀਤ ਕਬੱਡੀ ਖੇਡ ਦੇ ਵਿੱਚ ਸਦਾ ਦੇ ਲਈ ਅਮਰ ਹੋ ਗਏ। ਜਦੋਂ ਉਹਨਾਂ ਦਾ ਸੜਕ ਹਾਦਸੇ ਦੇ ਵਿੱਚ ਦੇਹਾਂਤ ਹੋਇਆ ਸੀ ਤਾਂ ਉਹਨਾਂ ਦੀ ਆਤਮਿਕ ਸ਼ਾਂਤੀ ਅਤੇ ਅੰਤਿਮ ਅਰਦਾਸ ਇੱਕ ਪਿੰਡ ਜਾਂ ਇੱਕ ਥਾਂ ਨਹੀਂ, ਸਗੋਂ ਪਿੰਡ-ਪਿੰਡ ਹੋਈ ਸੀ। ਪੰਜਾਬੀਆਂ ਦੀ ਮਹਿਬੂਬ ਖੇਡ ਕਬੱਡੀ ਦੇ ਧਾਕੜ ਧਾਵੀ ਹਰਜੀਤ ਸਿੰਘ ਬਾਜਾਖਾਨਾ ਬਿਨਾਂ ਇਸ ਖੇਡ ਦਾ ਜ਼ਿਕਰ ਅਧੂਰਾ ਹੈ। ਅੱਜ ਤੋਂ 27 ਵਰ੍ਹੇ ਪਹਿਲਾਂ 27 ਵਰ੍ਹਿਆਂ ਦੀ ਉਮਰ ਹਰਜੀਤ ਆਪਣੇ ਸਾਥੀ ਖਿਡਾਰੀਆਂ ਤਲਵਾਰ ਕਾਉਂਕੇ, ਕੇਵਲ ਲੋਪੋ ਅਤੇ ਕੇਵਲ ਸੇਖਾ ਨਾਲ 16 ਅਪ੍ਰੈਲ 1998 ਨੂੰ ਮੋਰਿੰਡਾ ਖਰੜ ਵਿਚਾਲੇ ਘੜੌਆ ਪਿੰਡ ਕੋਲ ਸੜਕ ਹਾਦਸੇ ਦੇ ਵਿੱਚ ਸਦੀਵੀ ਵਿਛੋੜਾ ਦੇ ਗਏ ਸੀ। ਇਸ ਦਿਲ ਕੰਬਾਊ ਅਤੇ ਦਰਦਨਾਕ ਹਾਦਸੇ ਦੇ ਵਿੱਚ ਕਬੱਡੀ ਦਾ ਚੜ੍ਹਦਾ ਸੂਰਜ ਸਿਖਰ ਦੁਪਹਿਰੇ ਡੁੱਬ ਗਿਆ ਸੀ, ਜਿਸ ਨਾਲ ਸਮੁੱਚਾ ਖੇਡ ਜਗਤ ਸੁੰਨਾ ਹੋ ਗਿਆ ਸੀ। ਹਰਜੀਤ ਦਾ ਜਨਮ 5 ਦਸੰਬਰ 1971 ਨੂੰ ਬਾਜਾਖਾਨਾ ਵਿਖੇ ਪੁਲਿਸ ਇੰਸਪੈਕਟਰ ਬਖਸ਼ੀਸ਼ ਸਿੰਘ ਬਰਾੜ ਦੇ ਘਰ ਮਾਤਾ ਸੁਰਜੀਤ ਕੌਰ ਦੀ ਕੁੱਖ ਤੋਂ ਹੋਇਆ ਸੀ। ਉਹ ਤਿੰਨ ਭਰਾਵਾਂ ਵਿੱਚੋਂ ਸਭ ਤੋਂ ਛੋਟਾ ਸੀ। ਇੱਕ ਭਰਾ ਸਰਬਜੀਤ ਸਿੰਘ ਪਹਿਲਾਂ ਹੀ ਇਸ ਜਹਾਨੋਂ ਤੁਰ ਗਿਆ ਸੀ। ਬਾਜਾਖਾਨਾ ਵਿਖੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਦਿਆਂ ਹਰਜੀਤ ਨੇ ਮੱਘਰ ਸਿੰਘ ਡੀਪੀਟੀ ਤੋਂ ਕਬੱਡੀ ਦੇ ਮੁੱਢਲੇ ਗੁਰ ਸਿੱਖੇ। ਇਸ ਦੌਰਾਨ ਉਹ ਪਹਿਲੀ ਵਾਰ ਗੁਹਾਟੀ ਵਿਖੇ ਜੂਨੀਅਰ ਕੌਮੀ ਸਕੂਲ ਖੇਡਾਂ ਦੇ ਵਿੱਚ ਪੰਜਾਬ ਦੀ ਨੁਮਾਇੰਦਗੀ ਕਰਨ ਗਿਆ। ਪਿੰਡ ਤੋਂ ਮੈਟ੍ਰਿਕ ਕਰਨ ਤੋਂ ਬਾਅਦ ਹਰਜੀਤ ਨੇ ਅਗਲੇਰੀ ਪੜ੍ਹਾਈ ਲਈ ਸਪੋਰਟਸ ਸਕੂਲ ਜਲੰਧਰ ਦੇ ਵਿਖੇ ਦਾਖਲਾ ਲੈ ਲਿਆ, ਜਿੱਥੇ ਪ੍ਰਸਿੱਧ ਕੋਚ ਅਜੀਤ ਸਿੰਘ ਮਾਲੜੀ ਦੀ ਦੇਖ-ਰੇਖ ਹੇਠ ਉਹਨਾਂ ਦੀ ਖੇਡ ਦੇ ਵਿੱਚ ਹੋਰ ਵੀ ਨਿਖਾਰ ਆਇਆ। ਛੈਲ ਛਬੀਲਾ ਗੱਭਰੂ ਹਰਜੀਤ ਨਰੋਏ ਜੁੱਸੇ ਦਾ ਮਾਲਕ ਹੋਣ ਕਾਰਨ ਕਬੱਡੀ ਤੋਂ ਪਹਿਲਾਂ ਸ਼ਾਟਪੁੱਟ ਸੁੱਟਦਾ ਰਿਹਾ ਤੇ ਕੁਸ਼ਤੀ ਦੇ ਅਖਾੜੇ ਦੇ ਵਿੱਚ ਘੁਲਦਾ ਰਿਹਾ। ਉਹ ਪੰਜਾਬ ਸਕੂਲ ਖੇਡਾਂ ਦੇ ਵਿੱਚ ਕੁਸ਼ਤੀ ਚੈਂਪੀਅਨ ਵੀ ਰਿਹਾ। ਇਸ ਤੋਂ ਬਾਅਦ ਉਹ ਕੁਲਵਕਤੀ ਕਬੱਡੀ ਖੇਡ ਨੂੰ ਸਮਰਪਿਤ ਹੋ ਗਿਆ। ਰੋਜ਼ਾਨਾ ਸਵੇਰੇ ਸ਼ਾਮ 2-2.5 ਘੰਟੇ ਵਰਜਿਸ਼ ਕਰਨੀ, ਉਹ ਦੌੜਾਂ ਵੀ ਦੌੜਦਾ, ਭਾਰ ਚੁੱਕਦਾ ਤੇ ਡੰਡ ਬੈਠਕਾਂ ਲਗਾਉਂਦਾ। ਸਖਤ ਮਿਹਨਤ ਨੇ ਉਸ ਦਾ ਸਰੀਰ ਦਰਸ਼ਨੀ ਬਣਾ ਦਿੱਤਾ ਸੀ। ਸ਼ੁਰੂਆਤੀ ਦੌਰ ਦੇ ਵਿੱਚ ਉਹ ਚੰਗਾ ਜਾਫੀ ਬਣਨਾ ਚਾਹੁੰਦਾ ਸੀ। ਮੁੱਢਲੇ ਸਮੇਂ ਦੇ ਵਿੱਚ ਗਾਜੀਆਣਾ ਵਿਖੇ ਕਾਲੇ ਦੇ ਕੋਲ ਰਹਿ ਕੇ ਹਰਜੀਤ ਪ੍ਰੈਕਟਿਸ ਵੀ ਕਰਦਾ ਰਿਹਾ। ਉਸ ਦਾ ਕੱਦ 6 ਫੁੱਟ ਤੇ ਭਾਰ ਕੁਇੰਟਲ ਤੋਂ ਵੱਧ ਸੀ। ਹਰਜੀਤ ਸੁਭਾਅ ਦਾ ਚੰਗਾ ਤੇ ਹੱਸ ਕੇ ਕਬੱਡੀ ਪਾਉਣ ਵਾਲਾ ਜਾਣਿਆ ਜਾਂਦਾ ਸੀ।
ਉਸਨੇ ਮਾੜੇ ਖਿਡਾਰੀਆਂ ਦੇ ਨਾਲ ਕਦੇ ਵੀ ਧੱਕਾ ਨਹੀਂ ਕੀਤਾ। ਹਰਜੀਤ ਦਾ ਰੇਡ ਪਾਉਣ ਦਾ ਦਿਲਚਸਪ ਸਟਾਈਲ ਸੀ, ਜੋ ਧਰਤੀ ਨੂੰ ਮੱਥਾ ਟੇਕ ਕੇ ਉੱਪਰ ਅਸਮਾਨ ਦੇ ਵੱਲ ਸਿਰ ਕਰਕੇ ਰੇਡ ਦੀ ਸ਼ੁਰੂਆਤ ਕਰਦਾ ਸੀ। ਬਹੁਤ ਹੀ ਘੱਟ ਮੌਕਾ ਹੁੰਦਾ ਜਦੋਂ ਉਸ ਨੂੰ ਜਾਫੀ ਕੋਲੋਂ ਪੁਆਇੰਟ ਲੈਣ ਲਈ ਸੰਘਰਸ਼ ਕਰਨਾ ਪੈਂਦਾ। ਕਈ ਵਾਰ ਤਾਂ ਉਹ ਪੂਰੇ ਮੈਚ ਦੌਰਾਨ ਆਪਣੇ ਪਿੰਡੇ ਨੂੰ ਬਿਨਾਂ ਮਿੱਟੀ ਲਵਾਏ ਗਰਾਊਂਡ ਤੋਂ ਬਾਹਰ ਆ ਜਾਂਦਾ। ਹਰਜੀਤ ਨੇ ਬਾਜਾਖਾਨਾ ਤੋਂ ਆਪਣਾ ਖੇਡ ਕਰੀਅਰ ਸ਼ੁਰੂ ਕਰਕੇ ਫਿਰ ਮੋਗਾ, ਪੈਪਸੂ ਅਤੇ ਪੰਜਾਬ ਪੁਲਿਸ ਦੀਆਂ ਟੀਮਾਂ ਵੱਲੋਂ ਖੇਡਦਿਆਂ ਭਾਰਤ ਦੀ ਵੀ ਨੁਮਾਇੰਦਗੀ ਕੀਤੀ। ਉਹ 5 ਸਾਲ ਪੰਜਾਬ ਪੁਲਿਸ ਵੱਲੋਂ ਖੇਡਦਾ ਰਿਹਾ। ਗੱਲ 90ਵਿਆਂ ਦੇ ਸ਼ੁਰੂ ਦੀ ਹੈ। ਗਾਲਿਬ ਦੇ ਟੂਰਨਾਮੈਂਟ ਦਾ ਫਾਈਨਲ ਰੱਜੀਵਾਲ ਦੇ ਭਿੰਡਰ ਕਲਾਂ ਵਿਖੇ ਖੇਡਿਆ ਗਿਆ। ਫਾਈਨਲ ਬਹੁਤ ਹੀ ਫਸਵਾਂ ਸੀ ਅਤੇ ਆਖਰੀ ਰੇਡ ਤੱਕ ਸਕੋਰ ਬਰਾਬਰ ਚੱਲ ਰਿਹਾ ਸੀ, ਜਿਸ ਕਾਰਨ ਆਖਰੀ ਰੇਡ ਤੇ ਮੈਚ ਤੇ ਟੂਰਨਾਮੈਂਟ ਦੇ ਕੱਪ ਦਾ ਫੈਸਲਾ ਹੋਣਾ ਸੀ। ਆਖਰੀ ਰੇਡ ਰੱਜੀਵਾਲਾ ਤਰਫੋਂ ਹਰਜੀਤ ਬਾਜਾਖਾਨਾ ਪਾ ਰਿਹਾ ਸੀ। ਉਸ ਵੇਲੇ ਕਬੱਡੀ ਸਾਹ ਨਾਲ ਪਾਈ ਜਾਂਦੀ ਸੀ, ਜਦੋਂ ਰੇਡਰ ਨੇ ਕਬੱਡੀ ਕਬੱਡੀ ਬੋਲਣਾ ਹੁੰਦਾ ਸੀ। ਅੱਜ ਦੇ ਸਮੇਂ ਵਾਂਗ 30 ਸਕਿੰਟਾਂ ਦੀ ਕਬੱਡੀ ਨਾਲ ਨਹੀਂ ਹੁੰਦੀ ਸੀ। ਹਰਜੀਤ ਨੇ ਆਪਣੇ ਦਮ ਦੇ ਨਾਲ ਬੰਤੇ ਨੂੰ ਖਿੱਚ ਕੇ ਲਿਆਂਦੇ ਹੁੰਦਿਆਂ ਨੂੰ ਹੱਥ ਲਗਾ ਕੇ ਜੇਤੂ ਅੰਕ ਬਟੋਰਿਆ। ਉਸ ਰੇਡ ਤੋਂ ਬਾਅਦ ਹਰਜੀਤ ਦੀ ਗੁੱਡੀ ਚੜ੍ਹ ਗਈ। ਉਸ ਸਮੇਂ ਕਰੀਬ 40 ਤੋਂ 45 ਸਕਿੰਟ ਰੇਡ ਚੱਲੀ ਅਤੇ ਜਿਸ ਤੋਂ ਬਾਅਦ ਕਬੱਡੀ ਦੀ ਰੇਡ ਦਾ ਸਮਾਂ ਨਿਰਧਾਰਤ ਕਰਨ ਦੀ ਮੰਗ ਵੀ ਉੱਠੀ। ਸੰਨ 1995 ਦੇ ਵਿੱਚ ਕੈਨੇਡਾ ਵਿਖੇ ਕਬੱਡੀ ਕੱਪ ਹੋਇਆ। ਪਹਿਲੀ ਵਾਰ ਮੈਟ ਤੇ ਕਬੱਡੀ ਦਾ ਮੈਚ ਖੇਡਿਆ ਗਿਆ। ਮੈਚ ਵੀ ਇੰਡੋਰ ਹਾਲ ਦੇ ਵਿੱਚ ਹੋਇਆ ਸੀ। ਲਗਭਗ 14,000 ਦਰਸ਼ਕਾਂ ਸਾਹਮਣੇ ਭਾਰਤ ਪਾਕਿਸਤਾਨ ਵਿਚਾਲੇ ਖੇਡੇ ਗਏ ਇਸ ਮੈਚ ਨੂੰ ਕਬੱਡੀ ਦੇ ਸਰਬੋਤਮ ਮੈਚਾਂ ਦੇ ਵਿੱਚੋਂ ਗਿਣਿਆ ਜਾਂਦਾ ਹੈ। ਇਸੇ ਸਾਲ ਅਗਸਤ ਮਹੀਨੇ ਵੈਂਕੂਵਰ ਵਿਖੇ ਪਾਕਿਸਤਾਨ ਖਿਲਾਫ ਖੇਡੇ ਮੈਚ ਦੇ ਵਿੱਚ ਭਾਰਤ ਦੀ ਤਰਫੋਂ ਰੇਡਰਾਂ ਦੀ ਲਾਈਨ ਦੇ ਵਿੱਚ ਹਰਜੀਤ, ਫਿੱਡੂ, ਸੱਬਾ ਅਤੇ ਗਾਂਧੀ ਸੀ। ਉਸ ਵੇਲੇ ਪਾਕਿਸਤਾਨੀ ਖੇਡ ਪ੍ਰਮੋਟਰਾਂ ਨੇ ਐਲਾਨ ਕੀਤਾ ਸੀ ਕਿ ਜਿਹੜਾ ਵੀ ਪਾਕਿਸਤਾਨੀ ਜਾਫੀ ਭਾਰਤੀ ਰੇਡਰਾਂ ਨੂੰ ਡੱਕੇਗਾ, ਉਸ ਨੂੰ ਪਾਕਿਸਤਾਨੀ ਕਰੰਸੀ ਦੇ ਵਿੱਚ 1 ਲੱਖ ਰੁਪਏ ਦਾ ਇਨਾਮ ਦਿੱਤਾ ਜਾਵੇਗਾ। ਕੋਈ ਵੀ ਜਾਫੀ ਕਿਸੇ ਵੀ ਰੇਡਰ ਨੂੰ ਜੱਫਾ ਨਾ ਲਾ ਸਕਿਆ। ਹਰਜੀਤ ਇਹਨਾਂ ਰੇਡਰਾਂ ਦੇ ਵਿੱਚੋਂ ਸਭ ਤੋਂ ਮੋਹਰੀ ਸੀ। ਹਰਜੀਤ ਨੇ ਆਪਣਾ ਆਖਰੀ ਮੁਕਾਬਲਾ ਅਪ੍ਰੈਲ 1998 ਦੇ ਵਿੱਚ ਪੰਜਾਬ ਵਿਖੇ ਹੋਏ ਭਾਰਤ ਪਾਕਿਸਤਾਨ ਦੀ ਲੜੀ ਦੇ ਵਿੱਚ ਖੇਡਿਆ ਸੀ। ਫਰੀਦਕੋਟ ਵਿਖੇ ਉਹਨਾਂ ਨੇ ਆਪਣਾ ਆਖਰੀ ਮੈਚ ਖੇਡਿਆ ਸੀ, ਜਿਸ ਦੌਰਾਨ ਉਹਨਾਂ ਦਾ ਗੁੱਟ ਵੀ ਉਤਰ ਗਿਆ ਸੀ। ਹਰਜੀਤ ਦਾ ਵਿਆਹ ਕੈਨੇਡਾ ਵਸਦੀ ਖੋਜੇਵਾਲਾ ਦੀ ਰਹਿਣ ਵਾਲੀ ਨਰਿੰਦਰਜੀਤ ਕੌਰ ਦੇ ਨਾਲ ਹੋਇਆ ਸੀ। ਜਦੋਂ ਉਹਨਾਂ ਦਾ ਦੇਹਾਂਤ ਹੋਇਆ ਤਾਂ ਉਹਨਾਂ ਦੀ ਬੇਟੀ ਗਗਨ ਕੁਝ ਹੀ ਦਿਨਾਂ ਦੀ ਸੀ। ਹਰਜੀਤ ਦੀ ਯਾਦ ਦੇ ਵਿੱਚ ਹਰ ਸਾਲ ਬਾਜਾਖਾਨਾ ਵਿਖੇ 1 ਤੋਂ 3 ਦਸੰਬਰ ਤੱਕ ਕਬੱਡੀ ਕੱਪ ਹੁੰਦਾ ਹੈ। ਪੰਜਾਬ ਤੋਂ ਦਿੱਲੀ ਤੱਕ ਸ਼ਾਇਦ ਹੀ ਕੋਈ ਅਜਿਹਾ ਢਾਬਾ ਹੋਵੇ ਜਿੱਥੇ ਹਰਜੀਤ ਦਾ ਪੋਸਟਰ ਨਾ ਲੱਗਿਆ ਹੋਵੇ। ਉਸ ਉੱਪਰ ਅਨੇਕ ਗੀਤ ਲਿਖੇ ਗਏ ਅਤੇ ਉਹਨਾਂ ਨੂੰ ਕਈ ਗਾਇਕਾਂ ਨੇ ਗਾਇਆ। ਹਰਜੀਤ ਦਾ ਨਾਂ ਕਬੱਡੀ ਖੇਡ ਦੇ ਵਿੱਚ ਰਹਿੰਦੀ ਦੁਨੀਆ ਤੱਕ ਲਿਆ ਜਾਂਦਾ ਰਹੇਗਾ।